ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਛੋਟਾ ਵੀਰ Jaspal Singh ਜੱਸਾ ਕੀਰਤਪੁਰ ਬੇਨਤੀ ਲੱਗਿਆ ਕਰਨ। ਸੋ ਇਸ ਬੇਨਤੀ ਨੂੰ ਅਣਗੌਲਿਆ ਨਾ ਕਰਿਓ, ਕਿਉਂਕਿ ਤੁਹਾਨੂੰ ਪਤਾ ਲਾਈਵ ਅਸੀਂ ਸਵੇਰ ਦੇ ਪਾ ਰਹੇ ਹਾਂ। ਪਿਛਲੇ ਹਫਤੇ ਵੀ ਜਿਹੜੀ ਸੇਵਾ ਬਾਬਾ ਗੁਰਦਿੱਤਾ ਜੀ ਵਿਖੇ ਚੱਲੀ ਤੇ ਅੱਜ ਦੀ ਫੇਰ ਜਿਹੜੀ ਸੇਵਾ ਹੈ ਇਹ ਸ਼ੁਰੂ ਹੋਈ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਤੇ ਬੇਨਤੀ ਲੱਗਿਆ ਤੁਹਾਡੇ ਚਰਨਾਂ 'ਚ ਕਰਨ। ਆਪਾਂ ਐਡੇ ਐਡੇ ਵੱਡੇ ਟਰੈਕਟਰ ਘਰਾਂ ਦੇ ਵਿੱਚ ਕੀ ਕਰਨੇ ਆ? ਜਿਹਦੇ ਕੋਲੋਂ ਅਸੀਂ ਮੰਗੇ, ਜੇ ਉਹਨੂੰ ਕੰਮ ਨਾ ਆਏ ਤੇ ਸਾਡੀਆਂ ਫਸਲ ਬਾੜੀਆਂ ਤੇ ਇਸ ਪ੍ਰਮਾਤਮਾ ਨੇ ਦਿੱਤੀਆਂ ਨੇ, ਬਾਬਾ ਗੁਰਦਿੱਤਾ ਜੀ ਨੇ। ਅਸੀਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਰੋਜ਼ ਅਸੀਂ ਲਾਈਵ ਪਾਉਂਦੇ ਹਾਂ। ਉਹੀ ਚੰਦ ਵੀਰ ਹੈ ਜਿਹੜੇ ਉਦੋਂ ਟਰੈਕਟਰ ਲੈ ਕੇ ਆਏ ਤੇ ਉਹੀ ਭਰਾ ਸਾਡੇ ਅੱਜ ਹੈ ਜਿਹੜੇ ਅੱਜ ਆਏ। ਅਸੀਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਦੇਖ ਲਓ ਕਿੱਥੋਂ ਚਾਂਦਪੁਰ ਰੁੜਕੀ ਹੈ। ਤੁਹਾਨੂੰ ਯਾਦ ਹੋਣਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਜਿੰਨੇ ਮੇਰੇ ਵੀਰ ਆਉਂਦੇ ਜਾਂਦੇ ਆ। ਉਹ ਬਲਾਚੌਰ ਏਰੀਏ ਤੋਂ ਟਰੈਕਟਰ ਜਿਹੜੇ ਸਾਡੇ ਏਰੀਏ ਦੇ ਵਿੱਚ ਆਏ ਅੱਜ ਸੇਵਾ ਤੇ, ਜਿਨ੍ਹਾਂ ਨੇ ਸਾਡੀਆਂ ਵੀਡੀਓ ਦੇਖੀਆਂ ਤੇ ਉਹ ਸੇਵਾ ਤੇ ਆਏ। ਤੇ ਸਾਡੇ ਇਲਾਕੇ ਨੂੰ ਪਤਾ ਨਹੀਂ ਕੀ ਹੋ ਗਿਆ, ਕੀ ਆਪਾਂ ਤਰਪਾਲਾਂ ਪਾਉਣ ਵਾਸਤੇ ਜਿਹੜੇ ਸੰਦ ਖੜੇ ਕੀਤੇ ਆ, ਜਿਹੜੇ 4x4 tractor ਲੈ ਕੇ ਆਪਾਂ ਘਰਾਂ ਦੇ ਵਿੱਚ ਰੱਖੇ ਆ। ਬੇਸ਼ੱਕ ਮੇਰੀ ਗੱਲ ਦਾ ਤੁਸੀਂ ਗੁੱਸਾ ਕਰਿਓ, ਪਰ ਸਾਡੀਆਂ ਗੱਲਾਂ ਸੱਚੀਆਂ। ਅਸੀਂ ਐਦਾਂ ਦੇ ਸ਼ਖਸ ਵੀ ਦੇਖੇ ਜਿਹੜੇ ਮੋਟਰਸਾਈਕਲਾਂ ਤੇ ਸੇਵਾ ਕਰਦੇ ਵੇਖੇ ਅਸੀਂ। ਨੂਰਪੁਰ ਏਰੀਏ ਚੋਂ ਮੋਟਰਸਾਈਕਲਾਂ ਤੇ ਬੋਰੇ ਭਰ ਭਰ ਲਿਆਏ। ਤੇ ਯਾਰ ਅਸੀਂ ਉਦੋਂ ਦਾ ਜਿਹੜਾ ਸਾਡੇ ਏਰੀਏ ਨੂੰ ਗੁਰੂ ਗੋਬਿੰਦ ਸਿੰਘ ਨੇ ਸਰਾਪ ਦਿੱਤਾ, ਆਪਾਂ ਸਰਾਪ ਤੇ ਧੋ ਲਈਏ ਨਾ ਕਮ ਸੇ ਕਮ। ਉਹ ਉਦੋਂ ਵੀ ਚੰਦਪੁਰ ਬੇਲਿਆਂ ਦੇ ਨੌਜਵਾਨਾਂ ਨੇ ਆ ਕੇ ਤੇ ਜਿਹੜਾ ਇਹ ਡੰਗਾ ਤੇ ਜਾਂ ਕੁਛ ਕੀਰਤਪੁਰ ਸਾਹਿਬ ਦੇ ਨੌਜਵਾਨ ਵੀਰ ਆ ਜਿਹੜੇ ਅੱਜ ਵੀ ਸਾਨੂੰ ਦਿਖੇ ਹਨਾ, ਤੇ ਜਿਹੜੇ ਸਾਨੂੰ ਉੱਥੇ ਰੋਜ਼ ਹੀ ਸਾਨੂੰ ਜਿਹੜੇ ਸੇਵਾ ਦੇ ਵਿੱਚ ਦਿਖਦੇ ਆ, ਉਹੀ ਭਰਾ ਸਾਡੇ ਆ। ਅਨੰਦਪੁਰ ਸਾਹਿਬ ਤੇ ਆ, ਹੋਰ ਸਾਨੂੰ ਕੋਈ ਨਵਾਂ ਚਿਹਰਾ ਨਹੀਂ ਦਿਖਦਾ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਇਹ ਆ ਵੀ ਦੇਖੀਏ, ਇਹ ਸਾਡਾ ਆਪਣਾ ਫਰਜ਼ ਬਣਦਾ, ਜਿੱਥੋਂ ਆਪਾਂ ਝੋਲੀਆਂ ਅੱਡ ਅੱਡ ਕੇ, ਨੱਕ ਰਗੜ ਰਗੜ ਕੇ, ਜਿੱਥੋਂ ਅਸੀਂ ਇਹ ਸਾਧਨ ਲਏ ਆ ਨਾ, ਤੇ ਜੇ ਉਹਦੇ ਆਪਾਂ ਉਹਦੀ ਸੇਵਾ ਦੇ ਵਿੱਚ ਹੀ ਨਹੀਂ ਲਾਉਣੇ ਤੇ ਸਾਡੇ ਘਰਾਂ ਦੇ ਵਿੱਚ ਖੜੇ ਕਰਕੇ ਤਰਪਾਲਾਂ ਪਾ ਕੇ ਤੇ ਉਹਦਾ ਵੀ ਕੋਈ ਫਾਇਦਾ ਨਹੀਂ। ਹਾਂ ਠੀਕ ਹੈ, ਤੁਹਾਡੇ ਕੋਲ ਕੋਈ ਚਲਾਉਣ ਵਾਲਾ ਨੌਜਵਾਨ ਨਹੀਂ, ਉਹ ਗੱਲਾਂ ਲਹਿਦੀਆਂ, ਪਰ ਚਲੋ ਠੀਕ ਹੈ, ਬੇਲਿਆਂ ਦੇ ਵਿੱਚ ਹੜ੍ਹ ਆਏ ਆ, ਪਰ ਬਾਕੀ ਦੇ ਪਿੰਡ ਸਾਡੇ ਸਾਰੇ ਸੁਰੱਖਿਅਤ ਆ ਨਾ। ਬਾਕੀਆਂ ਦੇ ਪਿੰਡਾਂ ਦੇ ਵਿੱਚ ਇੰਨੀ ਕੋਈ ਮਾਰ ਵੱਜੀ ਨਹੀਂ ਹੈ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ, ਜਿੱਥੋਂ ਜਿੱਥੋਂ ਤੱਕ ਇਹ ਵੀਡੀਓ ਸਾਡੀ ਜਾਂਦੀ ਹੈ, ਸਵੇਰੇ 9 ਵਜੇ ਤੋਂ ਸੇਵਾ ਸਟਾਰਟ ਹੋ ਜਾਂਦੀ ਹੈ ਬਾਬਾ ਗੁਰਦਿੱਤਾ ਜੀ ਵਿਖੇ। ਦੇਖੋ ਇੱਥੇ ਸਾਰੇ ਪ੍ਰਬੰਧ ਹੈ, ਖਾਣ ਪੀਣ ਦਾ ਹਰੇਕ ਅਵਸਥਾ ਜਿਹੜੀ ਕੀਤੀ ਹੋਈ ਹੈ। ਅਸੀਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਇੱਕ, ਜੇ ਕਿਸੇ ਵੀਰ ਕੋਲ JCB machine ਹੈਗੀ ਹੈ, ਉਹ ਲਿਆ ਸਕਦਾ। ਜੇ ਕਿਸੇ ਵੀਰ ਕੋਲ ਟਰੈਕਟਰ ਜਾਂ ਹੈਗਾ, ਟਰੈਕਟਰ ਲਿਆਓ। ਦੇਖੋ ਅੱਜ ਕੱਲ੍ਹ ਦੇ ਮੈਂ ਕਹਿੰਦਾ ਵੀ ਕੋਈ ਪਿੰਡ ਏਦਾਂ ਦਾ ਹੋਣਾ, ਜੇ ਮੈਂ ਕਹਿੰਦਾ ਕੋਈ ਪਿੰਡ ਕਾ ਕੋਈ ਘਰ ਹੀ ਏਦਾਂ ਦਾ ਹੋਣਾ ਜਿਹਦੇ ਘਰ ਟਰੈਕਟਰ ਨਹੀਂ। ਨਹੀਂ ਤਾਂ ਹਰੇਕ ਪਿੰਡ ਦੇ ਵਿੱਚ 25, 30, 40 ਟਰੈਕਟਰ ਹੁੰਦੇ ਹੀ ਆ। ਕਈ ਵੱਡਿਆਂ ਪਿੰਡਾਂ ਦੇ ਵਿੱਚ ਤਾਂ 100 100, 150 150 ਵੀ ਟਰੈਕਟਰ ਹੈਗਾ। ਜੇ ਹਰੇਕ ਪਿੰਡ ਦੇ ਵਿੱਚੋਂ ਦੋ, ਚਾਰ, ਪੰਜ ਪੰਜ ਟਰੈਕਟਰ ਵੀ ਨਿਕਲ ਆਉਣ ਨਾ, ਤੇ ਫਿਰ ਵੀ ਦੇਖ ਲਓ ਵੀ ਕਿੱਥੇ ਜਾ ਕੇ ਧੱਕ ਪੈ ਜਾਂਦੀ ਆ।
ਸੋ ਅੱਜ ਕਿੱਥੋਂ ਵਿਚਾਰੇ ਵੀਰ ਬਲਾਚੌਰ ਸਾਈਡ ਤੋਂ ਆਏ ਤੇ ਉਹਨਾਂ ਨੇ ਕਿਹਾ ਅਸੀਂ ਸਵੇਰੇ 15 ਟਰੈਕਟਰ ਅਸੀਂ ਲਿਆਵਾਂਗੇ, ਉਧਰੋਂ ਮਿੱਟੀ ਭਰ ਕੇ ਲਿਆਵਾਂਗੇ। ਅੱਜ ਵੀ ਵੀਰ ਉਧਰੋਂ ਮਿੱਟੀ ਭਰ ਕੇ ਲਿਆਏ ਸੀ ਤੇ ਫਿਰ ਉਹਨਾਂ ਨੇ ਇੱਥੇ ਸਾਡੇ ਲਾਗੋਂ ਗੇੜੇ ਲਵਾਏ ਉਹਨਾਂ ਦੇ ਅਸੀਂ ਵੀ ਤੁਸੀਂ ਇੱਥੋਂ ਗੇੜੇ ਲਾਓ, ਇੰਨੀ ਦੂਰੋਂ ਰਹਿਣ ਦਿਓ। ਤੇ ਸਵੇਰੇ ਵੀ ਉਹਨਾਂ ਨੇ ਵਿਚਾਰਿਆਂ ਨੇ, ਉਹ ਕਹਿੰਦੇ ਵੀ ਅਸੀਂ ਆਪਣੇ ਟਰੈਕਟਰ ਲੈ ਕੇ ਆਪਣਾ ਤੇਲ ਪਾ ਕੇ ਤੇ ਅਸੀਂ ਮਿੱਟੀ ਘਰੋਂ ਭਰ ਕੇ ਲਿਆਵਾਂਗੇ ਭਾਈ ਆਪਣੇ ਪਿੰਡਾਂ 'ਚੋਂ। ਸਿਰ ਝੁਕਦਾ ਉਹਨਾਂ ਦੀ ਸੇਵਾ ਅੱਗੇ, ਇਹੋ ਜਿਹੇ ਯੋਧਿਆਂ ਅੱਗੇ। ਖਾਸ ਕਰਕੇ ਮੇਰੀ ਕਿਰਤੀ ਕਿਸਾਨ ਮੋਰਚਾ ਰੋਪੜ ਨੂੰ ਬੇਨਤੀ ਆ, ਵੀਰ ਸਿੰਘ ਬੜਬਾ ਜੀ ਨੂੰ, ਪ੍ਰਧਾਨ ਹੈ ਸਾਡੇ, ਸੂਬਾ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਸਭ ਤੋਂ ਵੱਡੀ ਸੇਵਾ ਜਿਹੜੀ ਹੈ ਇਹ ਸਾਡੇ ਕਿਰਤੀ ਕਿਸਾਨ ਮੋਰਚਾ ਰੋਪੜ ਨੇ ਕੀਤੀ, ਉਹਨਾਂ ਦੇ ਨੌਜਵਾਨਾਂ ਨੇ ਕੀਤੀ। ਵੀਰ ਸਿੰਘ ਬੜਬਾ ਜੀ ਦੀ ਵੱਡੀ ਸੇਵਾ ਰਹੀ। ਉਹ ਜਿੱਥੇ ਬੋਰੇ ਭਰ ਭਰ ਕੇ, ਮੈਂ ਕਹਿੰਦਾ ਵੀ ਲੱਖਾਂ ਦੇ ਹਿਸਾਬ ਨਾਲ ਬੋਰੇ ਜਿਹੜੇ ਬੰਨ੍ਹਾਂ ਤੇ ਪਹੁੰਚਾਏ, ਚਾਹੇ ਬਾਬਾ ਗੁਰਦਿੱਤਾ ਜੀ ਵਿਖੇ ਪਹੁੰਚਾਏ, ਚਾਹੇ ਹੋਰ ਪਿੰਡਾਂ ਦੇ ਵਿੱਚ ਵੀ ਉਹਨਾਂ ਨੇ ਬੋਰੇ ਪਹੁੰਚਾਏ। ਉਹਨਾਂ ਨਾ ਹੀ ਨਹੀਂ ਕਿਸੇ ਨੂੰ ਦਿੱਤੀ, ਜਿਨ੍ਹਾਂ ਨੂੰ ਚਾਹੀਦੇ ਆ ਕੇ ਟਰੈਕਟਰ ਲੈ ਜਾਓ ਤੇ ਆਪਣੇ ਬੋਰੇ ਲੈ ਜਾਓ। ਸੋ ਬੜੀ ਵੱਡੀ ਸੇਵਾ ਉਹਨਾਂ ਭਰਾਵਾਂ ਦੀ ਰਹੀ ਹੈ। ਸਿਰ ਝੁਕਦਾ ਉਹਨਾਂ ਭਰਾਵਾਂ ਅੱਗੇ, ਸਿਰ ਝੁਕਦਾ ਮੇਰਾ ਕਿਰਤੀ ਕਿਸਾਨ ਮੋਰਚੇ ਰੋਪੜ ਦੇ ਮੂਹਰੇ। ਅਸੀਂ ਬੇਨਤੀ ਕਰਦੇ ਹਾਂ ਪ੍ਰਧਾਨ ਜੀ, ਸਵੇਰੇ ਵੱਧ ਤੋਂ ਵੱਧ ਟਰੈਕਟਰ ਲੈ ਕੇ ਜਿੰਨੇ ਵੀ ਕਿਰਤੀ ਕਿਸਾਨ ਮੋਰਚੇ ਨਾਲ ਵਲੰਟੀਅਰ ਵੀਰ ਸਾਡੇ ਜੁੜੇ ਆ, ਉਹ ਸਵੇਰੇ ਖਾਸ ਕਰਕੇ ਜ਼ਰੂਰ ਪਹੁੰਚਿਓ। ਬਾਬਾ ਗੁਰਦਿੱਤਾ ਜੀ ਵਿਖੇ 9 ਵਜੇ ਸੇਵਾ ਸਟਾਰਟ ਹੋ ਜਾਣੀ ਹੈ, ਕਿਉਂਕਿ ਸੇਵਾ ਤੇ ਅੱਗੇ ਬੜੀ ਵੱਡੀ ਹੈ ਕਿਰਤੀ ਕਿਸਾਨ ਮੋਰਚੇ ਦੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ। ਪਰ ਇਹ ਸੇਵਾ ਜਿਹੜੀ ਸਵੇਰੇ ਫੇਰ ਹੈ, ਅਸੀਂ ਕਹਿੰਦੇ ਹਾਂ ਅੱਗੋਂ ਪਾੜ ਬੜਾ ਵੱਡਾ ਪਿਆ ਹੈ, ਜਿਹੜਾ ਬੈਕ ਸਾਈਡ ਆ ਦਰਬਾਰ ਦੀ ਪਈ ਹੋਈ, ਉਹ ਬੜੀ ਵੱਡੀ ਪਾੜ ਹੈ ਜਿਹੜੀ ਪਈ ਹੋਈ ਹੈ। ਤੇ ਜੇ ਆਪਾਂ ਗੁਰੂਆਂ ਦੇ ਲੇਖੇ ਇੱਕ ਦਿਨ ਹੀ ਨਹੀਂ ਆਪਾਂ ਲਾ ਸਕਦੇ, ਤੇ ਫਿਰ ਸਾਡਾ ਫਾਇਦਾ ਵੀ ਕੀ? ਮੈਂ ਹੱਥ ਜੋੜ ਕੇ ਅਪੀਲ ਕਰਦਾ, ਬੇਨਤੀ ਕਰਦਾ, ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਜਿਹਨੇ ਸਾਨੂੰ ਹਰੇਕ ਤਰ੍ਹਾਂ ਦਾ ਵਰ ਹੈ ਜਿਹੜਾ ਸਾਡੀ ਝੋਲੀ ਦੇ ਵਿੱਚ ਪਾਇਆ। ਤੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਵੇਰੇ ਜ਼ਰੂਰ ਆਪੋ ਆਪਣੇ ਟਰੈਕਟਰ ਲੈ ਕੇ ਪਿੰਡਾਂ ਦੇ ਵਿੱਚੋਂ ਨੌਜਵਾਨ ਵੀਰ ਮੇਰੇ ਆਓ, ਤਾਂ ਕਿ ਜਿਹੜੀ ਵੱਡੀ ਸੇਵਾ ਹੈ ਬਾਬਾ ਗੁਰਦਿੱਤਾ ਜੀ ਦੀ, ਇਹ ਆਪਾਂ ਕਰ ਸਕੀਏ ਤੇ ਆਪਾਂ ਖੁਸ਼ੀਆਂ ਪ੍ਰਾਪਤ ਉਸ ਦਰ ਤੋਂ ਉਹ ਚੀਜ਼ਾਂ ਮੰਗੀਏ ਜਿਹੜੇ ਸਾਨੂੰ ਆਪਣੇ ਬੱਚਿਆਂ ਵਾਸਤੇ, ਸਾਡੇ ਵਾਸਤੇ, ਸਾਡੇ ਬਜ਼ੁਰਗਾਂ ਵਾਸਤੇ ਜਿਹੜੇ ਹਿੱਸੇ ਸੇਵਾ ਆਈ ਹੈ, ਉਹਨੂੰ ਆਪਾਂ ਨਿਸ਼ਚਿਤ ਤੌਰ ਤੇ ਸੰਪੂਰਨ ਸੇਵਾ, ਕਿਉਂਕਿ ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਸੇਵਾ, ਇਹ ਹਾਰੀ ਸਾਰੀ ਨਹੀਂ। ਕਿੱਦਾਂ ਹੜ੍ਹ ਆਉਣੇ ਸੀ, ਕਦੋਂ ਆਉਣੇ ਸੀ, ਕਿਵੇਂ ਆਉਣੇ ਸੀ, ਇੱਥੇ ਪਾੜ ਪੈਣੇ ਸੀ, ਉਹ ਸੇਵਾ ਜਿਹੜੀ ਉਹ ਤੁਹਾਡੀ ਸਾਰਿਆਂ ਦੀ ਲੱਗਣੀ ਸੀ। ਜਿਹੜੇ ਪਹਿਲਾਂ ਤੇ ਸੇਵਾ ਕਰਦੇ ਆ ਗਏ, ਉਹਨਾਂ ਅੱਗੇ ਸਿਰ ਝੁਕਦਾ। ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਮੇਰੀ ਹੱਥ ਜੋੜ ਕੇ ਕਿ ਸਵੇਰੇ ਬਾਬਾ ਗੁਰਦਿੱਤਾ ਜੀ ਵਿਖੇ 9 ਵਜੇ ਤੋਂ ਸੇਵਾ ਸਟਾਰਟ ਹੈ। ਆਪੋ ਆਪਣੇ ਪਿੰਡਾਂ ਦੇ ਵਿੱਚੋਂ ਟਰੈਕਟਰ ਲੈ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਖਾਸ ਕਰਕੇ ਆਪਣੇ ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਕਰਾਓ, ਠੀਕ ਹੈ? ਨਹੀਂ ਤੇ ਪਿੰਡ ਬਾਈ ਪਿੰਡ ਡਿਊਟੀਆਂ ਸਮਝੋ, ਜਿਹੜੇ ਪਿੰਡ ਦੀ ਤੁਹਾਡੀ ਡਿਊਟੀ ਬਣਦੀ ਹੈ, ਉਹ ਜਿਹੜੇ ਮਰਜ਼ੀ ਵਾਰ ਆ ਕੇ ਸਾਡੇ ਕੋਲ ਇੱਥੇ ਆ ਜਿਓ ਸਵੇਰੇ, ਉਹ ਤੁਹਾਨੂੰ ਅਸੀਂ ਦੱਸ ਦਾਂਗੇ, ਉਸ ਹਿਸਾਬ ਨਾਲ ਆ ਜਿਓ। ਨਹੀਂ ਤੇ ਸਵੇਰੇ ਤੁਸੀਂ ਜ਼ਰੂਰ ਆਉਣਾ, ਉਸ ਤੋਂ ਬਾਅਦ ਅਸੀਂ ਪਿੰਡਾਂ ਦੀਆਂ ਵਾਰੀਆਂ ਬੰਨ੍ਹਣੀਆਂ। ਤੇ ਸਵੇਰੇ ਤੁਸੀਂ ਜ਼ਰੂਰ ਮੇਰਾ ਵੀਰ, ਹੱਥ ਜੋੜ ਕੇ ਅਪੀਲ ਹੈ, ਟਰੈਕਟਰ, ਮਸ਼ੀਨ, ਜੋ ਵੀ ਤੁਹਾਡੇ ਕੋਲ ਸਾਧਨ ਹੈਗਾ, ਜੇ ਮਸ਼ੀਨ ਨਹੀਂ ਹੈ ਤਾਂ ਉਹਦੇ ਵਿੱਚ ਤੇਲ ਵੀ ਕੋਈ ਨਹੀਂ, ਬਾਬਿਆਂ ਨੂੰ ਕਹਿ ਕੇ ਉੱਥੇ ਪਵਾ ਦਾਂਗੇ। ਤੇ ਵੱਧ ਤੋਂ ਵੱਧ ਨੌਜਵਾਨ ਵੀਰ ਆਪਣੇ ਟਰੈਕਟਰ ਲੈ ਕੇ, ਕਿਉਂਕਿ ਜਿਨ੍ਹਾਂ ਨੌਜਵਾਨਾਂ ਨੇ ਐਰਕਾਂ ਏਕਾ ਦਿਖਾਇਆ, ਜਿਨ੍ਹਾਂ ਨੂੰ ਨਸ਼ੇੜੀ ਕਈ ਕੁਝ ਦੱਸਦਾ ਸੀ ਮੀਡੀਆ, ਪਰ ਉਹਨਾਂ ਨੇ ਐਰਕਾਂ ਹੜ੍ਹਾਂ ਦੇ ਵਿੱਚ ਉਹ ਕਰਕੇ ਦਿਖਾਇਆ ਜਿਹੜਾ ਬੜੀਆਂ ਬੜੀਆਂ ਸਰਕਾਰਾਂ ਨਹੀਂ ਕਰ ਸਕੀਆਂ। ਸੋ ਸਿਰ ਝੁਕਦਾ ਜਵਾਨੀ ਅੱਗੇ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਵੀ ਸਵੇਰੇ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਵਿਖੇ, ਜਿਹੜਾ ਜਿੱਥੋਂ ਅਸੀਂ ਸਾਰਾ ਕੁਝ ਮੰਗਿਆ, ਮੈਂ ਪਹਿਲਾਂ ਕਿਹਾ, ਉਸ ਸਥਾਨ ਨੂੰ ਤੁਹਾਡੀ ਸੇਵਾ ਦੀ ਲੋੜ ਹੈ। ਸਵੇਰੇ ਉਸ ਦਰਬਾਰ ਦੀ ਸੇਵਾ ਜਿਹੜੀ ਚੱਲਣੀ ਹੈ, ਦਰਬਾਰ ਦੇ ਬੈਕ ਸਾਈਡ ਜਿਹੜਾ ਪਾੜ ਪਿਆ ਹੋਇਆ, ਉਹ ਭਰਤ ਦੀ ਸੇਵਾ ਨਿਰੰਤਰ ਜਾਰੀ ਹੈ। ਅੱਜ ਫੇਰ ਸਵੇਰ ਤੋਂ ਲੱਗੇ ਨੌਜਵਾਨ ਸਾਰੇ ਵੀਰ। ਸੋ ਜਿਹੜੇ ਜਿਹੜੇ ਸੇਵਾ ਕਰਕੇ ਗਏ ਆ, ਉਹਨਾਂ ਵੀਰਾਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ, ਆਪਣੇ ਪਿੰਡਾਂ ਦੇ ਵਿੱਚ ਜਾ ਕੇ ਦੱਸਿਓ ਵੀ ਕਿੱਡਾ ਵੱਡਾ ਪਾੜ ਹੈ ਤੇ ਕਿੰਨੀ ਉੱਥੇ ਜਿਹੜੀ ਸੇਵਾ ਚੱਲਣੀ ਹੈ ਤੇ ਕਿੰਨਾ ਮਿੱਟ ਉੱਥੇ ਗਿਰਨਾ। ਇਸ ਕਰਕੇ ਸਾਰੇ ਮੇਰੇ ਵੀਰ ਆਪੋ ਆਪਣੀ ਜ਼ਿੰਮੇਵਾਰੀ ਸਮਝੋ। ਇੱਕ ਦੂਏ ਤੇ ਆਪਾਂ ਇਹ ਨਾ ਕਹੀਏ ਵੀ ਦੂਆ ਟਰੈਕਟਰ ਲੈ ਗਿਆ, ਚੱਲ ਕੋਈ ਗੱਲ ਨਹੀਂ ਯਾਰਾ, ਮੈਂ ਤੇ ਘਰੇ ਰਹਾਂ। ਆਪਣੇ ਘਰਾਂ ਟਰੈਕਟਰਾਂ ਨੇ ਕੁਝ ਦੁੱਧ ਨਹੀਂ ਦੇਣਾ ਖੜ੍ਹਿਆਂ ਨੇ। ਜਿਨ੍ਹਾਂ ਜਿਨ੍ਹਾਂ ਦੇ ਕੋਲ ਟਰਾਲੇ ਹੈਗੇ, ਆਪਣੇ ਟਰਾਲੇ ਲੈ ਕੇ, ਟਰੈਕਟਰ ਲੈ ਕੇ ਸਵੇਰੇ ਪਹੁੰਚੋ। ਅੱਜ ਦੋ ਟਰੈਕਟਰ ਸੀ, ਬਾਬਾ ਗੁਰਦਿੱਤੇ ਨੇ ਏਦਾਂ ਦੀ ਕਿਰਪਾ ਕਰੀ, ਦੋ ਤੋਂ ਚਾਰ ਹੁੰਦੇ, ਚਾਰ ਤੋਂ ਛੇ ਹੁੰਦੇ, ਕਿੱਥੋਂ ਦੇਖੋ ਬਲਾਚੌਰ ਤੋਂ ਟਰੈਕਟਰ ਸਾਡੇ ਤੱਕ ਪਹੁੰਚ ਗਏ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਭਾਈ, ਸਵੇਰੇ 9 ਵਜੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਆਪੋ ਆਪਣੀ ਜ਼ਿੰਮੇਵਾਰੀ ਸਮਝਿਓ, ਪਿੰਡਾਂ 'ਚ ਅਨਾਊਂਸਮੈਂਟਾਂ ਕਰਾਇਓ। ਕੋਈ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਹੈ, ਬੇਨਤੀ ਇਹ ਹੈ ਵੀ ਬੋਰੇ ਦੀ ਸੇਵਾ ਵੀ ਉੱਥੇ ਲੱਗਣੀ ਹੈ। ਜੇ ਤੁਸੀਂ ਪਿੰਡਾਂ ਦੇ ਵਿੱਚ ਬੋਰੇ ਭਰੇ ਆ ਤੇ ਬੋਰੇ ਭਰੀ ਆਇਓ ਆਂਦੀ ਯਾਰਾਂ, ਬਾਕੀ ਤੁਹਾਡੇ ਗੇੜੇ ਜਿਹੜੇ ਇੱਥੋਂ ਲੋਕਲ ਅਸੀਂ ਲਵਾ ਲਾਂਗੇ। ਅਪੀਲ ਨੂੰ ਜਰੂਰ ਇਸ ਵੀਡੀਓ ਨੂੰ ਸਾਂਝੀ ਕਰਿਓ ਮੇਰਾ ਵੀਰ, ਹੱਥ ਜੋੜ ਕੇ ਅਪੀਲ ਹੈ, ਜ਼ਿੰਮੇਵਾਰੀ ਸਮਝਿਓ। ਜਿਹੜਾ ਸਾਡੇ ਮੱਥੇ ਤੇ ਲੱਗਾ ਹੋਇਆ ਕਲੰਕ ਹੈ ਨਾ ਦਾਤੀ ਪੱਲੀ ਦਾ, ਇਹ ਆਪਾਂ ਮਿਟਾਉਣਾ ਹੈ। ਤੁਹਾਨੂੰ ਹੱਥ ਜੋੜ ਕੇ ਅਪੀਲ ਹੈ, ਇਹ ਨੌਜਵਾਨ ਏਕਾ ਕਰਨਗੇ ਤਾਂ ਹੀ ਸੰਭਵ ਹੋ ਸਕਦਾ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।